ਹਾਂਜੀ ਸਸਰਿਆ ਕਾਲ ਜੀ ਸਾਰਿਆਂ ਨੂੰ ਕਿਦਾਂ ਸਾਰੇ ਠੀਕ ਹੋ ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਅਮਜ਼ਾ ਰਿੰਦ 512 ਉਤੇ ਅੱਜ ਆਪਾਂ ਗੱਲ ਕਰਾਂਗੇ ਕਬੱਡੀ ਦੇ ਇੰਟਰਨੈਸ਼ਨਲ ਪਲੇਅਰ ਗੁਰਜੀਤ ਤੂਤ ਦੀ ਇਹਨਾਂ ਨੇ ਪੰਨਿਆ ਜਿਹਾਂ ਸਾਲਾਂ ਦੇ ਵਿੱਚ ਵੀ ਕਬੱਡੀ ਅਜਿਹਾ ਤਕੜਾ ਨਾਮ ਬਣਾ ਦਿੱਤਾ ਕਿ ਹਰ ਪਾਸੇ ਗੁਰਜੀਤ ਤੂਤ ਗੁਰਜੀਤ ਤੂਤ ਹੋ ਗਈ। ਇਹਨਾਂ ਦੀ ਚੜ੍ਹਾਈ ਵੇਖ ਕੇ ਪੰਜਾਬੀ ਗਾਇਕ ਅੰਗਰੇਜ਼ ਅਲੀ ਨੇ ਵੀ ਆਪਣੇ ਗੀਤ ਵਿੱਚ ਇਹਨਾਂ ਦਾ ਨਾਮ ਲਿਆ ਸੀ। ਉਹਦੇ ਬੋਲ ਕੁਝ ਇਸ ਤਰ੍ਹਾਂ ਤੂਤਾ ਵਾਲਾ ਗੁਰਜੀਤ ਵੀ ਕਹਿੰਦੇ ਰੇਡਰ ਚੋਟੀ ਦਾ। ਅਰਜੰਟਿਲੋ ਨੇ ਵੀ ਆਪਣੇ ਗੀਤ ਵਿੱਚ ਗਾਇਆ ਕਿ ਜਿਵੇਂ ਸ਼ੋਲਡਰ ਨੇ ਗੁਰਜੀਤ ਤੂਤ ਵਰਗੇ। ਪੰਜਾਬ ਦੇ ਨਾਲ-ਨਾਲ ਅਦੇਸ਼ਾਂ ਵਿੱਚ ਖੇਡਣ ਤੋਂ ਬਾਅਦ ਗੁਰਜੀਤ ਤੂਤ ਨਸ਼ੇ ਦੇ ਦਲਦਲ ਵਿੱਚ ਕਿਵੇਂ ਫਸਿਆ। ਇਹਨਾਂ ਦੀ ਫੈਮਿਲੀ ਵਿੱਚ ਕੌਣ-ਕੌਣ ਨੇ ਇਹਨਾਂ ਦੇ ਕਬੱਡੀ ਰਾਹੀਂ ਜਿੱਤੇ ਹੋ ਇਨਾਮ ਕੀ ਕੀ ਨੇ ਤੇ ਇਹਨਾਂ ਦੀ ਪ੍ਰੈਕਟਿਸ ਕਿਆ ਉਸ ਟਾਈਮ ਇਹ ਕਿਹੜੀ ਖੁਰਾਕ ਲੈਂਦੇ ਸੀ ਤੇ ਅੱਜ ਵੀ ਇਹਨਾਂ ਨੂੰ ਕਬੱਡੀ ਦੇ ਵਿੱਚ ਥਾਪੀ ਮਾਰਨ ਨੂੰ ਕਿਉਂ ਕਹਿੰਦੇ ਨੇ ਇਹ ਸਾਰੇ ਜਵਾਬ ਤੁਹਾਨੂੰ ਵੀਡੀਓ ਵੇਖਣ ਤੋਂ ਬਾਅਦ ਮਿਲ ਜਾਣਗੇ ਤਾਂ ਵੀਡੀਓ ਨੂੰ ਸ਼ੁਰੂ ਹੋਣ ਤੋਂ ਪਹਿਲੇ ਆਪਣੇ ਹੀ ਚੈਨਲ ਹਮਜ਼ਾ ਰਿੰਦ 512 ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼ ਆਓ ਤੇ ਹੁਣ ਕਰਦੇ ਆਂ ਵੀਡੀਓ ਸ਼ੁਰੂ ਇਹਨਾਂ ਦਾ ਜਨਮ ਜ਼ਿਲ੍ਹਾ ਫਰੀਦਕੋਟ ਦੇ ਤਲਕੋਟ ਦੇ ਪਿੰਡ ਨਨਕੇ ਵਿੱਚ ਹੋਇਆ ਇਹਨਾਂ ਦਾ ਅਸਲ ਪਿੰਡ ਜ਼ਿਲ੍ਹਾ ਫirozpur ਕਲਖੁਰ ਦੇ ਏਰੀਆ ਦੇ ਵਿੱਚ ਆਂਦਾ ਹੈ ਇਹਨਾਂ ਦੇ ਪਿੰਡ ਦਾ ਨਾਮ ਹੈ ਤੂਤ ਇਸੇ ਕਰਕੇ ਇਹਨਾਂ ਨੂੰ ਗੁਰਜੀਤ ਤੂਤ ਦੇ ਨਾਮ ਨਾਲ ਜਿਹੜਾ ਉਹ ਜਾਣਿਆ ਜਾਂਦਾ ਹੈ ਇਹਨਾਂ ਦੀ ਡੇਟ ਆਫ ਬਰਥ 4 ਅਕਤੂਬਰ 1980 ਦੀ ਹੈ ਸਾਲ 2025 ਦੇ ਸਾਲ ਨਾਲ ਇਹਨਾਂ ਦੀ 45 ਸਾਲ ਉਮਰ ਹੋ ਚੁੱਕੀ ਹੈ ਇਹਨਾਂ ਦਾ ਕੱਦ 6 ਫੁੱਟ 3 ਇੰਚ ਹੈ ਇਹਨਾਂ ਦੇ ਵਜ਼ਨ ਦੀ ਗੱਲ ਕਰੀਏ ਤਾਂ ਜਦੋਂ ਕਬੱਡੀ ਖੇਡਦੇ ਸੀ ਇੱਕ ਕੁਇੰਟਲ 10 ਕਿਲੋ ਵਜ਼ਨ ਸੀ ਤੇ ਹੁਣ ਇਹਨਾਂ ਦਾ ਵਜ਼ਨ ਇੱਕ ਕੁਇੰਟਲ 30 ਕਿਲੋ ਹੈ ਇਹਨਾਂ ਦੇ ਪਿਤਾ ਦਾ ਨਾਮ ਸਰਦਾਰ ਗੁਲਵਿਰ ਸਿੰਘ ਹੈ ਤੇ ਇਹਨਾਂ ਦੀ ਮਾਤਾ ਦਾ ਨਾਮ ਨਮਿੰਦਰ ਕੌਰ ਹੈ ਸਾਲ 2010 ਦੇ ਵਿੱਚ ਇਹਨਾਂ ਨੇ ਲਵ ਮੈਰਿਜ ਕਰਾਈ ਤੇ ਇਹਨਾਂ ਦੇ ਘਰ ਇੱਕ ਧੀ ਨੇ ਜਨਮ ਲਿਆ ਮੋਬਾਈਲ ਸਕਰੀਨ ਉੱਤੇ ਇਹਨਾਂ ਦੇ ਪਰਿਵਾਰ ਦਾ ਫੋਟੋ ਤੁਸੀਂ ਵੇਖ ਹੀ ਰਹੇ ਹੋ ਤੁਹਾਨੂੰ ਦੱਸ ਦਈਏ ਕਿ ਗੁਰਜੀਤ ਤੂਤ ਕਬੱਡੀ ਖੇਡਣ ਤੋਂ ਪਹਿਲਾਂ ਬਾਸਟਿਕ ਬਾਲ ਖੇਡਦੇ ਹੁੰਦੇ ਸੀ। ਉਹਨਾਂ ਨੇ ਨੈਸ਼ਨਲ ਤੱਕ ਬਾਸਟਿਕ ਬਾਲ ਨੂੰ ਜਿਹੜਾ ਉਹ ਖੇਡਿਆ ਤੇ ਪਿੰਡਾਂ ਥਾਵਾਂ 'ਤੇ ਉਸ ਟਾਈਮ ਕਬੱਡੀ ਜਿਹੜੀ ਉਹ ਖੇਡੀ ਜਾਂਦੀ ਸੀ ਤੇ ਸੱਥਾਂ ਦੇ ਵਿੱਚ ਇਲਾਕਿਆਂ ਦੇ ਵਿੱਚ ਵੀ ਕਬੱਡੀ ਦੀਆਂ ਗੱਲਾਂ ਹੁੰਦੀਆਂ ਸੀ। ਇਹਨਾਂ ਦੇ ਘਰ ਦੇ ਵਿੱਚੋਂ ਤਾਂ ਕੋਈ ਕਬੱਡੀ ਨਹੀਂ ਖੇਡਦਾ ਸੀ ਪਰ ਇਹਨਾਂ ਨੇ ਆਪਣੇ ਜਿਹੜੇ ਪਿੰਡ ਦੇ ਬਜ਼ੁਰਗ ਸੀ ਉਹਨਾਂ ਕੋਲੋਂ ਸੁਣ ਕੇ ਤੋ ਉਹਨਾਂ ਨੂੰ ਕਬੱਡੀ ਦੇ ਜਿਹੜੇ ਵਸਵਸੇ ਤੇ ਵਲਵਲੇ ਉੱਠਦੇ ਹੁੰਦੇ ਸੀ ਇਸੇ ਤਰ੍ਹਾਂ ਫਿਰ ਉਹਨਾਂ ਨੇ ਸਾਲ 1996 ਦੇ ਵਿੱਚ ਕਬੱਡੀ ਨੂੰ 61 ਕਿਲੋ ਵਜ਼ਨ ਤੋਂ ਖੇਡਣਾ ਸ਼ੁਰੂ ਕੀਤਾ ਤੇ ਇਹਨਾਂ ਨੇ ਤੁਹਾਨੂੰ ਦੱਸਿਆ ਬਸ ਇਸਤਕਬਾਲ ਖੇਡਣ ਦੀ ਵਜ੍ਹਾ ਤੋਂ ਇਹਨਾਂ ਦਾ ਸਟੈਂਮਾ ਜਿਹੜਾ ਸੀ ਉਹ ਵਧਿਆ ਹੋਇਆ ਸੀ ਇਸੇ ਕਰਕੇ ਉਹਨਾਂ ਨੇ ਬਹੁਤ ਤਾਕੜਾ ਜਿਹੜਾ ਉਹ ਮੈਚ ਖੇੜਿਆ ਤੇ ਪਿੰਡ ਵਾਲਿਆਂ ਦੇ ਜ਼ੋਰ ਤੇ ਉਹਨਾਂ ਨੇ ਕਬੱਡੀ ਦੀ ਪ੍ਰੈਕਟਿਸ ਪਾਣੀ ਸ਼ੁਰੂ ਕਰ ਦਿੱਤੀ ਤੇ ਇਹ ਉਹਨਾਂ ਨੇ ਵਜ਼ਨ ਦਾ ਮੈਚ ਖੇਡਣ ਤੋਂ ਬਾਅਦ ਉਹਨਾਂ ਨੇ ਓਪਨ ਸਿੱਧਾ ਹੀ ਖੇੜਨਾ ਸ਼ੁਰੂ ਕਰ ਦਿੱਤਾ ਇਹਨਾਂ ਦਿਨਾਂ ਵਿੱਚ ਔਰ ਪਿੰਡ ਰੱਤੀ ਰੂੜੀ ਦੇ ਰੋ ਖੇਡਦੇ ਸੀ ਉਸ ਤੋਂ ਬਾਅਦ ਸੀਮਾ ਵਾਲੂ ਖੇਡਣ ਲੱਗ ਪਏ ਉਸ ਤੋਂ ਬਾਅਦ ਇਹਨਾਂ ਨੇ ਪਿੰਡ ਦਲਾਲ ਦੇ ਰੋ ਓਪਨ ਕਬੱਡੀ ਮੈਚ ਖੇੜਨੇ ਸ਼ੁਰੂ ਕਰ ਦਿੱਤੇ ਫਿਰ ਇਹਨਾਂ ਨੇ ਆਪਣੇ ਪਿੰਡ ਤੂਤ ਦੀ ਟੀਮ ਬਣਾਈ ਤੇ ਉੱਥੇ ਤਾਕੜੀ ਕਬੱਡੀ ਖੇਡੀ ਸਾਲ ਹੀ ਇਹਨਾਂ ਨੇ ਬਹੁਤ ਤਾਕੜੀ ਮਿਹਨਤ ਕੀਤੀ ਤੇ ਸਾਲ 2002 ਦੇ ਵਿੱਚ ਇਹਨਾਂ ਦਾ ਚੋਟੀ ਦੇ ਰੇਡਰਾਂ ਦੇ ਵਿੱਚ ਜਿਹੜਾ ਉਹ ਨਾਂ ਗੂੰਜਣ ਲੱਗ ਗਿਆ ਤੇ ਪਿੰਡ ਤੂਤ ਦਾ ਗੁਰਜੀਤ ਦੀ ਵਜ੍ਹਾ ਤੋਂ ਨਾਂ ਜਿਹੜਾ ਉਹ ਬਾਹਰ ਨਿਕਲਣਾ ਸ਼ੁਰੂ ਹੋ ਗਿਆ ਤੇ ਇਹਨਾਂ ਲਈ ਉਹ ਬਹੁਤ ਮਹਾਨੇ ਵਾਲੀ ਗੱਲ ਉਹਨਾਂ ਦੇ ਨਾਮ ਵਿੱਚ ਗੁਰਜੀਤ ਇੱਕ ਦਿਨ ਵਿੱਚ ਤਿੰਨ ਤਿੰਨ ਮੈਚ ਖੇਡਦਾ ਸੀ ਜਦੋਂ ਗੁਰਜੀਤ ਕਬੱਡੀ ਲੈ ਕੇ ਵਾਪਸ ਆਉਂਦਾ ਸੀ ਤੇ ਪੱਟ ਉੱਤੇ ਥਾਪੀ ਮਾਰਦਾ ਤੇ ਲੋਕ ਲਲਕਾਰੇ ਮਾਰਨੇ ਸ਼ੁਰੂ ਕਰ ਦਿੰਦੇ ਸੀ ਕਬੱਡੀ ਦੇ ਵਿੱਚ ਇਹਨਾਂ ਦੀ ਚੜਤ ਨੂੰ ਵੇਖਦੇ ਹੋਏ ਗੁਰਜੀਤ ਤੂਤ ਪ੍ਰਮੋਟਰਾਂ ਦੀ ਨਜ਼ਰ ਵਿੱਚ ਆਇਆ ਤੇ ਸਾਲ 2004 ਦੇ ਵਿੱਚ ਇਹਨਾਂ ਨੇ ਇੰਗਲੈਂਡ ਖੇਡਿਆ ਫਿਰ ਸਾਲ 2005 ਦੇ ਵਿੱਚ ਫਿਰ ਇਹਨਾਂ ਨੇ ਇੰਗਲੈਂਡ ਖੇਡਿਆ ਤੇ ਉਹ ਇਹਨਾਂ ਦੇ ਸੀਜ਼ਨ ਜਿਹੜੇ ਸੀ ਉਹ ਬਹੁਤ ਤਾਕੜੇ ਰਹਿ ਉਸ ਤੋਂ ਬਾਅਦ ਸਾਲ 2006 ਦੇ ਵਿੱਚ ਫਿਰ ਇਹ ਇੰਗਲੈਂਡ ਦੇ ਬੈਸਟਰ ਫਿਰ ਟੋਰਾਂਟੋ ਵਰਲਡ ਕੱਪ ਦੇ ਵਿੱਚ ਇਹਨਾਂ ਦੇ ਸਾਲ 2007 ਦੇ ਵਿੱਚ ਬੈਸਟ ਰੇਡਰ ਬਣੇ ਕੈਨੇਡਾ ਵਿੱਚ ਉਸ ਤੋਂ ਬਾਅਦ ਗੁਰਜੀਤ ਤੂਤ ਬਹੁਤ ਗਲਤ ਸੰਗਤ ਵਿੱਚ ਪੈ ਗਿਆ ਜੀਪ ਦੀ ਚਸਕੇ ਨੂੰ ਇਹ ਨਸ਼ੇ ਦੀ ਦਲਦਲ ਵਿੱਚ ਜਿਹੜਾ ਉਹ ਫਸ ਗਿਆ ਤੇ ਕਬੱਡੀ ਰਾਹੀਂ ਜਿਹੜਾ ਇਹਨਾਂ ਨੇ ਪੈਸਾ ਜੋੜਿਆ ਸੀ ਔਰ ਨਸ਼ੇ ਦੇ ਵਿੱਚ ਲੱਗ ਗਿਆ ਇਹਨਾਂ ਇਹਨਾਂ ਦੇ ਮਾੜਾ ਹਾਲਾਤ ਆ ਗਿਆ ਕਿ ਇਹ ਲੋਕਾਂ ਕੋਲ ਜਿਹੜੇ ਉਹ ਪੈਸੇ ਮੰਗ ਕੇ ਨਸ਼ਾ ਕਰਦੇ ਹੁੰਦੇ ਸੀ ਫਿਰ ਬਾਅਦ ਵਿੱਚ ਚੋਰੀਆਂ ਵੀ ਕਰਨੀਆਂ ਜੜੀਆਂ ਇਹਨਾਂ ਨੇ ਸ਼ੁਰੂ ਕਰ ਦਿੱਤੀਆਂ ਗੁਰਜੀਤ ਤੂਤ ਇੱਕ ਵਾਰੀ ਆਪਣੀ ਕੁੜੀ ਨਾਲ ਪਿਆ ਸੀ ਤੇ ਉਸਦੀ ਕੁੜੀ ਫਿਲਮ ਵੇਖ ਰਹੀ ਸੀ ਉਸ ਕੁੜੀ ਦਾ ਬਾਪ ਮਰ ਜਾਂਦਾ ਹੈ ਫਿਲਮ ਵਿੱਚ ਤੇ ਇੱਥੇ ਉਹ ਗੁਰਜੀਤ ਤੂਤ ਨੂੰ ਕਹਿੰਦੀ ਹੈ ਕਿ ਪਾਪਾ ਅਗਰ ਤੁਸੀਂ ਮਰ ਗਏ ਤਾਂ ਕੀ ਹੋਏਗਾ ਤੇ ਇਸ ਟਾਈਮ ਉਹਨਾਂ ਦੇ ਦਿਮਾਗ ਦੇ ਉੱਤੇ ਇਹ ਗੱਲ ਬੜੀ ਅਸਰ ਕਰ ਗਈ ਤੇ ਉਹਨਾਂ ਨੇ ਕਿਹਾ ਕਿ ਜਿਸ ਉਮਰ ਵਿੱਚ ਤੂੰ ਮਾਪਿਆਂ ਨੂੰ ਖਵਾਣਾ ਸੀ ਉਸ ਉਮਰ ਵਿੱਚ ਤੂੰ ਨਸ਼ੇ ਕਰਨ ਲੱਗ ਪਿਆ ਤੇ ਫਿਰ ਉਹਨਾਂ ਨੇ ਇਹ ਜਿਹੜਾ ਡਿਸੀਜਨ ਲਿਆ ਤੇ ਉਹਨਾਂ ਨੇ ਨਸ਼ਾ ਛੋੜਿਆ ਤੇ ਪਰਿਵਾਰ ਵਾਲਿਆਂ ਨੇ ਉਹਨਾਂ ਦਾ ਜਿਹੜਾ ਸਾਥ ਦਿੱਤਾ ਤੇ ਉਹ ਇੱਕ ਹਸਪਤਾਲ ਦੇ ਵਿੱਚ ਦਾਖਲ ਹੋ ਗਏ ਜਦੋਂ ਨਸ਼ਾ ਛੋੜ ਕੇ ਵਾਪਸ ਆਏ ਤੇ ਉਹਨਾਂ ਨੇ ਸੋਚਿਆ ਕਿ ਮੈਂ ਕਬੱਡੀ ਜਿਹੜੀ ਆ ਉਹ ਖੇਡਾਂਗਾ ਇਸੇ ਕਰਕੇ ਉਹਨਾਂ ਨੇ ਟ੍ਰੇਨਿੰਗ ਕੀਤੀ ਪਰ ਉਹਨਾਂ ਦੇ ਜਿਸਮ ਨੇ ਉਹਨਾਂ ਦਾ ਜਿਹੜਾ ਉਹ ਸਾਥ ਨਾ ਦਿੱਤਾ ਉਹਨਾਂ ਦੀਆਂ ਨਸਾਂ ਫੋਲ ਜਾਂਦੀਆਂ ਸੀ ਤੇ ਖੂਨ ਜਿਹੜਾ ਉਹ ਰੁਕ ਜਾਂਦਾ ਸੀ ਤੇ ਇਹਨਾਂ ਨੂੰ ਜਿਹੜੇ ਉਹ ਚੱਕਰ ਆਉਣ ਲੱਗ ਜਾਂਦੇ ਸੀ ਪਰ ਇਹਨਾਂ ਨੇ ਸਾਰੇ ਹੀ ਨਸ਼ੇ ਛੱਡ ਕੇ ਫਿਰ ਸਾਲ 2019 ਨੂੰ ਇਹਨਾਂ ਨੇ ਕਬੱਡੀ ਖੇਡਣ ਦੀ ਸ਼ੁਰੂਆਤ ਫਿਰ ਕੀਤੀ ਪਰ ਇਹਨਾਂ ਦੀ ਜ਼ਿਆਦਾ ਉਮਰ ਕਾਰਨ ਕਰਕੇ ਤੇ ਨਸ਼ਿਆਂ ਕਾਰਨ ਕਰਕੇ ਇਹਨਾਂ ਨੂੰ ਸੱਟਾਂ ਜ਼ਿਆਦਾ ਲੱਗੀਆਂ ਹੋਈਆਂ ਸੀ ਇਸੇ ਕਰਕੇ ਇਹ ਕਬੱਡੀ ਰਾਹੀ ਫਿਰ ਉਸ ਤਰ੍ਹਾਂ ਨਾ ਆ ਸਕੇ ਪਰ ਹੁਣ ਇਹ ਕਬੱਡੀ ਨਹੀਂ ਖੇਡਦੇ ਇਹ ਹੁਣ ਸਗੋਂ ਆਪਣੇ ਪਿੰਡ ਦੀ ਗਰਾਊਂਡ ਵਿੱਚ ਬੱਚਿਆਂ ਨੂੰ ਕਬੱਡੀ ਦੀ ਜਿਹੜੀ ਉਹ ਪ੍ਰੈਕਟਿਸ ਕਰਾਉਂਦੇ ਨੇ ਇਹਨਾਂ ਨੇ ਸਾਲ 2021 ਦੇ ਵਿੱਚ ਆਪਣਾ YouTube ਚੈਨਲ ਬਣਾਇਆ ਤੇ ਇਹ ਇੰਸਟਾਗ੍ਰਾਮ ਉੱਤੇ ਵੀ ਐਕਟਿਵ ਰਹਿੰਦੇ ਨੇ ਸਾਲ 2021 ਦੇ ਵਿੱਚ ਪਿੰਡ ਪੰਡਾਲ ਕਪੂਰਥਾਲਾ ਦੇ ਵਿੱਚ ਇੰਦਰ ਆਸਟ੍ਰੇਲੀਆ ਵੱਲੋਂ ਇਹਨਾਂ ਦਾ 31000 ਨਾਲ ਮਾਨਸਮਾਨ ਕੀਤਾ ਉਸ ਤੋਂ ਬਾਅਦ ਸਾਲ 2021 ਦੇ ਵਿੱਚ ਪਿੰਡ ਜੇਠੋ ਕਲਾਂ ਦੇ ਵਿੱਚ ਵੀ ਇਹਨਾਂ ਦਾ 31000 ਨਾਲ ਮਾਨਸਮਾਨ ਕੀਤਾ ਗਿਆ 2021 ਦੇ ਵਿੱਚ ਹੀ ਪਿੰਡ ਨੱਥੂ ਵੱਲੋਂ ਗੁਰਜੀਤ ਤੂਤਾ ਮਾਨਸਮਾਨ ਕੀਤਾ ਉਸ ਤੋਂ ਬਾਅਦ ਰੋਪੋਵਾਲਾ ਨਕੋਦਰ ਦੇ ਟੂ ਕਬੱਡੀ ਕਪੂ ਉੱਤੇ ਇਹਨਾਂ ਦਾ 35000 ਨਾਲ ਮਾਨਸਮਾਨ ਹੋਇਆ ਉਸ ਤੋਂ ਬਾਅਦ ਪਿੰਡਰ ਕਲਾਂ ਨੋਬਾ ਵੱਲੋਂ ਇਹਨਾਂ ਦਾ 1 ਲੱਖ ਨਗਦ ਰਾਸ਼ੀ ਵਾਲਾ ਇਨਾਮ ਵੱਡਾ ਜਲਾ ਸਮਾਨ ਹੋਇਆ 1 ਲੱਖ ਇਸ ਤੋਂ ਬਾਅਦ ਅਥਰੇ ਕਬੱਡੀ ਕੱਪ ਨਿਊਜ਼ੀਲੈਂਡ ਵੱਲੋਂ ਇਹਨਾਂ ਦਾ ਫੋਰਡ ਟਰੈਕਟਰ ਨਾਲ ਮਾਨਸਮਾਨ ਹੋਇਆ ਸਾਲ 2023 ਦੇ ਵਿੱਚ ਵੀ ਪਿੰਡ ਤਾਰਾ ਵੱਲੋਂ ਇਹਨਾਂ ਦਾ 31000 ਨਾਲ ਮਾਨਸਮਾਨ ਹੋਇਆ ਸੋ ਇਦਾਂ ਅੱਜ ਵੀ ਕਬੱਡੀ ਮੈਚਾਂ ਦੇ ਉੱਤੇ ਗੁਰਜੀਤ ਤੂਤ ਦਾ ਜਿਹੜਾ ਮਾਨਸਮਾਨ ਕੀਤਾ ਜਾਂਦਾ ਹੈ ਗੁਰਜੀਤ ਤੂਤ ਨੇ ਇੱਕ ਆਪਣੇ ਇੰਟਰਵਿਊ ਦੌਰਾਨ ਦੱਸਿਆ ਕਿ ਜਦੋਂ ਮੈਂ ਚੰਗਾ ਖੇਡਦਾ ਸੀ ਪ੍ਰਮੋਟਰ ਵੀ ਤੇ ਮੇਰੇ ਕਲੱਬ ਵਾਲੇ ਵੀ ਮੇਰੇ ਨਾਲ ਹੁੰਦੇ ਸੀ ਤੇ ਮੈਨੂੰ ਅਗਲਿਆਂ ਗਰੁੱਪਾਂ ਵੱਲੋਂ 5 15-15 ਲੱਖ ਦੇ ਆਫਰਾਂ ਵੀ ਆਨੀਆਂ ਸੀ ਇਸੇ ਕਰਕੇ ਮੈਂ ਆਪਣਾ ਜਿਹੜਾ ਕਲੱਬ ਸੀ ਉਹ ਨਹੀਂ ਛੱਡਦਾ ਸੀ ਕਿ ਕਦੀ ਮੈਨੂੰ ਮਾਰਾ ਟਸ ਹਮ ਟਾਈਮ ਵੀ ਆ ਜਾਂਦਾ ਹੈ ਤੇ ਮੈਨੂੰ ਸੱਟ ਵੀ ਲੱਗ ਜਾਂਦੀ ਹੈ ਤੇ ਮੇਰਾ ਸਾਥ ਦੇਣਗੇ ਪਰ ਜਦੋਂ ਮੈਂ ਨਸ਼ੇ ਦੀ ਦਲਦਲ ਵਿੱਚ ਫਸਿਆ ਤੇ ਮੇਰਾ ਕਿਸੇ ਨੇ ਸਾਥ ਨਾ ਦਿੱਤਾ ਹਰ ਕਿਸੇ ਨੇ ਜਿਹੜਾ ਉਹ ਹੱਥ ਮੇਰੇ ਉੱਤੇ ਚੱਕ ਲਿਆ ਜੋ ਆਪਣੇ ਸੀ ਉਹ ਕੰਮ ਨਹੀਂ ਆਏ ਜੋ ਗੈਰ ਸੀ ਉਹਨਾਂ ਨੇ ਮੇਰੀ ਆਰਥਿਕ ਪੱਥੋ ਵਾਲੀ ਵੀ ਮਦਦ ਜਿਹੜੀ ਉਹ ਕੀਤੀ ਉਹਨਾਂ ਨੇ ਦੱਸਿਆ ਕਿ ਅੰਤ ਮੇਰੇ ਪਰਿਵਾਰ ਵਾਲਿਆਂ ਨੇ ਹੀ ਮੇਰਾ ਇਲਾਜ ਕਰਵਾਇਆ ਤੇ ਮੈਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢਿਆ ਗੁਰਜੀਤ ਨੇ ਦੱਸਿਆ ਕਿ ਇੰਗਲੈਂਡ ਖੇਡਦਿਆਂ ਮੇਰੇ ਅੰਗੂਠਾ ਟੁੱਟ ਗਿਆ ਤੇ ਉੱਥੇ ਮੈਂ ਅੰਗੂਠੇ ਤੇ ਪੱਟੀ ਬੰਨ ਕੇ ਜਿਹੜਾ ਮੈਚ ਜਿਤਾਇਆ ਸੀ ਉੱਥੇ ਕਿਸੇ ਵੀ ਮੇਰੀ ਪਰਵਾਹ ਨਾ ਕੀਤੀ ਤੇ ਸਿਰਫ ਆਪਣੇ ਮੈਚ ਵਾਸਤੇ ਹੀ ਸਾਰੇ ਕਹਿੰਦੇ ਨੇ ਬਾਅਦ 'ਚ ਖਿਡਾਰੀ ਮਰੇ ਗਲੇ ਕੋਈ ਨਹੀਂ ਪੁੱਛਦਾ ਗਿਣੇ ਚੁਣਵੇਂ ਬੰਦੇ ਹੁੰਦੇ ਨੇ ਜੋ ਮਾਂ ਖੇਡ ਕਬੱਡੀ ਨੂੰ ਸਪੋਰਟ ਕਰਦੇ ਨੇ ਖੁਰਾਕ ਦੀ ਗੱਲ ਕਰੀਏ ਤੇ ਗੁਰਜੀਤ ਤੂਤ بس ਘਰ ਦੀ ਦੇਸੀ ਖੁਰਾਕ ਹੀ ਖਾਂਦੇ ਸੀ ਜਿਵੇਂ ਕਿ ਦੁੱਧ ਕਿਓ ਦਹੀਂ ਮੱਖਣ ਬਾਕੀ 우ਸਤਾਦ ਰੂਬੀ ਕੋਲੋਂ ਇਹਨਾਂ ਨੇ ਕਬੱਡੀ ਦੇ ਦਾਪੇਜ ਸਿੱਖੇ ਇਹ ਬਸ ਗਰਾਊਂਡ ਦੇ ਵਿੱਚ 4-5 ਘੰਟੇ ਮਿਹਨਤ ਕਰਦੇ ਹੁੰਦੇ ਸਨ ਅਗਰ ਆਪਾਂ ਇਹਨਾਂ ਦੇ ਜਿੱਤੇ ਹੋਏ ਇਨਾਮਾਂ ਦੀ ਗੱਲ ਕਰੀਏ ਤਾਂ ਉਸ ਦੌਰ ਦੇ ਵਿੱਚ ਸਿਰਫ ਟਰੈਕੀਆਂ ਹੀ ਦਿੱਤੀਆਂ ਜਾਂਦੀਆਂ ਸੀ ਤੇ ਬਸ ਗਿਣਵੇਂ ਚੁਰੰਗੇ ਜਿਹੜੇ ਮੋਟਰਸਾਈਕਲ ਵਗੈਰਾ ਸੀ ਉਹ ਦਿੱਤੇ ਜਾਂਦੇ ਸੀ ਮੋਟਰਸਾਈਕਲ ਵਾਲਾ ਮੈਚ ਜਿੱਥੇ ਹੀ ਹੁੰਦਾ ਸੀ ਤਕਰੀਬਨ ਗੁਰਦੂਤ ਹੀ ਜਿਹੜਾ ਉਹ ਜਿੱਤ ਕੇ ਲੈ ਆਂਦਾ ਸੀ ਆਪਣੇ ਵਾਸਤੇ ਦੋਸਟਾਂ ਮੈਨ ਨੇ ਜਿਹੜੇ ਬੋਲਟ ਨਹੀਂ ਹੁੰਦੇ ਸਨ ਦੋ ਤਿੰਨ ਬੋਲਟ ਇਹਨਾਂ ਨੇ ਜਿਹੜੇ ਆਪਣੇ ਨਾਮ ਕੀਤੇ ਤੇ ਬਾਕੀ ਲੋਕਾਂ ਦੇ ਦਿਲਾਂ ਦੇ ਉੱਤੇ ਜਿਹੜਾ ਇਹਨਾਂ ਨੇ ਰਾਜ ਕੀਤਾ ਅੱਜ ਵੀ ਕਿਉਂ ਇਹਨਾਂ ਨੂੰ ਥਾਪੀ ਮਾਰ ਕੇ ਪਾਟੂ ਉੱਤੇ ਕਿਹਾ ਜਾਂਦਾ ਹੈ ਤੇ ਅੱਜ ਕੱਲ ਇਹ ਬੱਚਿਆਂ ਨੂੰ ਜਿਹੜਾ ਉਹ ਟ੍ਰੇਨਿੰਗ ਦੇ ਰਹੇ ਨੇ ਜੋ ਹੀ ਟ੍ਰੇਨਿੰਗ ਇਹਨਾਂ ਦੀ ਕਬੱਡੀ ਦੇ ਵਿੱਚ ਰਹਿ ਗਈ ਸੀ ਜੋ ਸੁਪਨੇ ਰਹਿ ਗਏ ਸੀ ਉਹ ਬੱਚਿਆਂ ਨੂੰ ਟ੍ਰੇਨਿੰਗ ਦੇ ਕੇ ਉਹ ਵਿੱਚ ਬੱਚਿਆਂ ਦੇ ਵੇਖਣਾ ਚਾਹੁੰਦੇ ਸੀ ਜੋ ਅਗਲੇ ਟਾਈਮ ਵਿੱਚ ਇਹਨਾਂ ਦੇ ਪੂਰੇ ਵੀ ਹੋਣਗੇ ਸੋ ਐਸੀ ਗੁਰਜੀਤ ਤੂਤ ਦੀ ਬਾਇਓਗ੍ਰਾਫੀ ਅਗਰ ਤੁਹਾਨੂੰ ਵੀਡੀਓ ਅੱਛੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਆਪਣੇ ਚੈਨਲ ਹਮਜ਼ਾ ਰੇਦ ਨੂੰ 512 ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ